ਅਸੀਂ ਸਮਝਾਉਣਾ ਨਹੀਂ, ਚੱਕ ਕੇ ਲੈ ਜਾਣੇ ਆ ਬੱਚੇ, ਬੱਚੇ ਬਾਅਦ ਚ ਮਿਲਣੇ ਨਹੀਂ ਤੇ ਤੁਸੀਂ ਜੇਲ੍ਹ ਜਾਓਗੇ, ਫੇਰ ਨਾ ਕਿਹੋ ਕਿ ਕੀ ਹੋ ਗਿਆ। ਠੀਕ ਹੈ? ਇੱਕ ਵਾਰੀ ਤੁਹਾਨੂੰ ਸਮਝਾ ਰਹੇ ਹਾਂ ਪਿਆਰ ਨਾਲ, ਓਕੇ? ਠੀਕ ਹੈ? ਹਾਂ, ਚੰਗੀ ਗੱਲ ਹੈ, ਨਹੀਂ ਬੱਚੇ ਜਾਂਦੇ, ਵਧੀਆ ਗੱਲ ਹੈ। ਬੱਚੇ ਇੱਥੇ ਵੈਸੇ ਤਾਂ ਅਸੀਂ ਤਾਂ ਕਹਿੰਦੇ ਸਕੂਲ ਭੇਜੋ, ਕੁਛ ਪੜਨਗੇ, ਕੁਛ ਬਣ ਜਾਣਗੇ।
लिखेगा, पढ़ेगा।
ਹਾਂ, ਕੁਛ ਬਣ ਗਏ। ਹੁਣ ਤੁਸੀਂ ਜਿਹੜਾ ਕੰਮ ਕਰਦੇ ਹੋ ਉਹੀ ਥੋੜਾ ਕੰਮ ਇਹਨਾਂ ਕੋਲ ਕਰਾਉਣਾ ਹੈ।
सब इधर उधर करेगा।
ਨਾਲੇ ਤੁਹਾਨੂੰ ਵੀ ਸਾਹ ਆਏਗਾ ਥੋੜਾ ਚਿਰ, ਕੋਈ 2-3 ਘੰਟੇ ਤੁਸੀਂ ਵੀ ਆਰਾਮਦਾਰੀ ਨਾਲ ਆਪਦਾ ਕੰਮ ਕਰ ਸਕਦੇ ਹੋ, ਬੱਚੇ ਸਕੂਲ ਹੋਣਗੇ ਤਾਂ।
हाँ, ये तो बात सही है।
ਨਾਲੇ ਵੇਖੋ, ਮੈਂ ਤੁਹਾਨੂੰ ਦੱਸਿਆ ਨਾ ਮੁਕਤਸਰ ਕੀ ਹੋਇਆ ਸੀ, ਬੋਰੀਆਂ ਡਿੱਗ ਗਈਆਂ ਸੀ ਇੱਕ ਛੋਟੀ ਬੱਚੀ ਉੱਤੇ, ਉਹ ਵੀ ਐਵੇਂ ਹੀ ਕੋਈ ਗਈ ਚੋਰੀ ਕਰਨੀ ਗਈ ਹੋਵੇਗੀ ਤੇ ਉੱਥੇ ਗਈ, ਉਹ ਬੋਰੀਆਂ ਉੱਤੋਂ ਡਿੱਗ ਗਈਆਂ ਤੇ ਉਹ ਵਿਚਾਰੀ ਮਰ ਗਈ। ਤੇ ਨਿੱਕੇ ਨਿੱਕੇ ਬੱਚੇ ਤੁਸੀਂ ਭੇਜ ਦਿੰਦੇ ਹੋ, ਕਿੰਨੇ ਟਰੈਕਟਰ ਟਰਾਲੀਆਂ ਆਉਂਦੇ ਆ, ਬੋਰੀਆਂ ਹੁੰਦੀਆਂ, ਕੀ ਪਤਾ ਕੀ ਬਣ ਜਾਣਾ ਹੈ।
वो तो बात सही है, धक्का लग जाएगा, मारेगा, पकड़ेगा, जेल भी कटेगा, वो तो फायदा नहीं मिलेगा।
ਹਾਂ, ਬਾਅਦ ਚ ਪਛਤਾਉਣਾ, ਉਹ ਤੋਂ ਪਹਿਲਾਂ ਹੀ ਆਪਾਂ ਸੰਭਲ।
बच्चा सब अपना थमो तब होगा।
ਆਪਦੇ ਬੰਦਿਆਂ ਨੂੰ ਵੀ ਦੱਸ ਦਿਆ ਜੇ ਤੇ ਜਿਹੜਾ ਤੁਹਾਡੇ ਐਵੇਂ ਟਾਂਗੇ ਟੂੰਗੇ ਤੇ ਜੇ ਕਿਸੇ ਦਾ ਫੜਿਆ ਗਿਆ ਤਾਂ ਹਿਸਾਬ ਲਾ ਲਿਆ, ਝੋਨਾ ਤੁਹਾਡੇ ਕਿਸੇ ਅੰਦਰ ਨਿਕਲ ਗਿਆ, ਅਸੀਂ ਤਲਾਸ਼ੀ ਲੈ ਲੈਣੀ ਕਰਨੀ ਰੋਜ਼। ਜੇ ਕਿਸੇ ਝੋਨਾ ਥੋੜਾ ਬਹੁਤ ਮਿਲ ਗਿਆ ਨਾ ਫੱਕ ਲਓ, ਜੇ ਫੱਕ ਲੈਂਦੇ ਉੱਥੇ ਲਓ, ਇੱਥੇ ਫੱਕ ਵੀ ਨਹੀਂ ਲਿਆਉਣੀ ਤੁਸੀਂ ਚੱਕ ਕੇ, ਠੀਕ ਆ? ਹਾਂ ਬਸ।
ਕੁੱਟ ਸਕਦੇ ਨਹੀਂਗੇ।
ਤੇ ਫਿਰ ਅੱਛਾ ਬੰਦਾ ਕਰੂਗਾ ਕੀ, ਦੱਸੋ
ਮੰਨ ਲਓ ਤੁਸੀਂ ਨਾਲਿਆਂ ਦੇ ਪੁਲਿਸ ਨੇ ਛੱਡਤਾ, ਮੰਨ ਲਓ ਜੇ ਕਿਸੇ ਦੇ ਕੋਈ ਸੱਟ ਫੇਟ ਲੱਗ ਜਾਂਦੀ ਨਾ, ਉਹਨੂੰ ਆਪਾਂ ਸਭ ਤੋਂ ਪਹਿਲਾਂ ਵੀਰ ਮੇਰਾ ਕੁੱਟਣ ਤੋਂ ਪਹਿਲਾਂ ਤੁਸੀਂ ਪੁਲਿਸ ਤੋਂ ਅਗਲਾ ਫੜ ਲੇ।
ਬੱਚਿਆਂ ਦੀ ਗੱਲ ਕਰਦੇ ਆ ਨਾ, ਬੱਚਿਆਂ ਦੀ ਗੱਲ
ਜੇ ਆਪਾਂ ਕੁੱਟ ਕੇ ਸੱਟ ਫੇਟ ਲਾ ਲਾਂਗੇ, ਜ਼ਖਮੀ ਬੰਦਾ ਕੋਈ ਵੀ ਨਹੀਂ ਅੱਗੋਂ ਫੜ ਕੇ ਜਾਂਦਾ।
ਨਾਲੇ ਦੱਸਣ ਕਿਸੇ ਨੇ ਛੱਡਣਾ ਹੀ ਨਹੀਂ।
ਮੇਰੀ ਗੱਲ ਸੁਣਾ ਹੁਣ, ਮੇਰੀ ਗੱਲ ਸੁਣਾ ਹੁਣ, ਮੇਰੇ ਘਰੇ ਨੁਕਸਾਨ ਹੋਏ, ਮੈਂ ਤਾਂ ਗੁੱਸੇ ਉਦੋਂ ਮੈਂ ਕੁੱਟੂੰਗਾ, ਮੈਂ ਉਹ ਰਿਸ਼ਤੇਦਾਰ ਥੋੜੀ ਬਣਾਉਂਗਾ, ਉਹ ਤਾਂ ਮੈਂ ਕੁੱਟੂੰਗਾ।
ਹਾਂ,
ਉਧਰੋਂ ਤਾਂ ਕੋਈ ਮੇਰੇ ਤੇ ਗੱਲ ਹੋ, ਉਧਰੋਂ ਕੋਈ ਮੇਰੀ ਭੈਣ ਨੂੰ ਕੋਈ ਛੇੜਦੇ, ਮੈਂ ਗੋਲੀ ਮਾਰੂੰਗਾ ਕਿ ਮੈਂ ਦੇਖੂੰਗਾ ਵੀ ਬਾਅਦ ਚ ਫੈਸਲਾ ਹੋਊਗਾ ਜੀ।
ਸਾਨੂੰ ਨਹੀਂ ਉਹ ਗੱਲ, ਸਾਨੂੰ ਦਿਖਤੇ ਹੈ ਨਾ ਕੋਈ
ਉਹਦਾ ਸਾਨੂੰ ਨਹੀਂ ਮਤਲਬ,
ਹੈਂ,
ਘਟਨਾ ਹੀ ਦਿਖਦੀ, ਤੁਸੀਂ ਸਾਨੂੰ
ਠੀਕ ਹੈ? ਜਿਹੜੀ ਗੱਲ ਅਸੀਂ ਕਰਨਾ ਹੈ ਤੂੰ ਉਹ ਕਰ ਮੇਰੇ ਨਾਲ ਵੀਰ।
ਠੀਕ ਹੈ ਮੈਡਮ ਜੀ, ਤੁਹਾਨੂੰ ਪ੍ਰੂਫ ਵੀ ਦੇਵਾਂਗੇ ਜੀ।
ਚਲੋ ਠੀਕ ਹੈ, ਹੁਣ ਤੁਸੀਂ ਹਾਂ
ਹਾਂ
ਠੀਕ ਹੈ, ਜੋ ਸਾਡੇ ਅਫਸਰ ਧੱਕਾ ਕਰੂਗਾ ਤੁਹਾਨੂੰ ਉਹ ਵੀ ਤੁਹਾਨੂੰ ਪ੍ਰੂਫ ਦੇਵਾਂਗੇ ਜੀ।
ਹਾਂ, ਠੀਕ
ਵਾਸਤੇ ਆਏ।
ਠੀਕ ਹੈ, ਜੇ ਅਸੀਂ ਚੋਰ ਫੜਾਵਾਂਗੇ, ਚੋਰ 15 ਮਿੰਟਾਂ ਦਾ ਪਹਿਲਾਂ ਬੰਦਾ ਫੇਰ ਸਾਨੂੰ ਕਹਿ ਦੂਗਾ ਤੈਨੂੰ ਸ਼ਾਮੀ ਪੁੱਛਾਂਗੇ, ਜਦੋਂ ਰਾਹ 'ਚ ਜਾਏਗਾ, ਉਲਟਾ ਸਾਨੂੰ ਧਮਕੀਆਂ ਦੇ।
ਹੈ ਕਿ ਨਹੀਂ?
ਕੋਈ ਗੱਲ ਨਹੀਂ, ਆਖ ਪੁੱਛ ਲਈ, ਉਦੋਂ ਪੁੱਛਾਂਗੇ। ਤੁਸੀਂ ਬਸ ਇਹ ਬੱਚਾ ਕੋਈ ਚੋਰੀ ਕਰਦਾ, ਬਸ ਕੁਛ ਨਹੀਂ ਕਹਿਣਾ, ਫੋਟੋ ਖਿੱਚ ਲੈਣੀ ਹੈ,
ਤੁਸੀਂ ਇੱਕ ਵਾਰੀ ਜਦ ਮਿਲਦਾ ਹੈ ਦੱਸੋ ਦੱਸੋ।
ਠੀਕ ਹੈ ਜੀ ਮੈਡਮ,
ਠੀਕ ਹੈ? ਅਸੀਂ ਆ ਜਾਂਗੇ, ਸਾਨੂੰ ਫੋਟੋ ਵਿਖਾ ਦਿਓ, ਅਸੀਂ ਆਪੇ ਕਰੀਏ, ਅਸੀਂ ਆਪੇ ਉਹਨਾਂ ਦਾ ਹੱਲ ਕਰਾਂਗੇ, ਠੀਕ ਹੈ?
ਤੁਸੀਂ ਸਹਿਮਤ ਹੋ ਸਵਾਰੀ ਅਫਸਰ ਸਾਡੇ।
लेट हुई है, एक बच्चे चोरी कर रहे थे।
हाँ।
किसका बच्चा वो पता है? इधर हम सबका पता है, इधर से कोई बच्चा नहीं जाता है।
नहीं, हम लोगों का पता नहीं है। इधर तो कोई बच्चे नहीं जाता
हम सब का कोई नहीं जाता।
फिर बच्चे कहाँ से आते हैं? आपके बच्चे होते हैं।
बच्चे तो आप लोगों के हैं।
बच्चे आपके सारे के बच्चे हैं, थोड़ा कि हमारा ही बच्चे जा सकते हैं, ये हमारा ही बच्चे,
जे आप बच्चों को साथ में लेकर आए हो तो ये चोरी करते होंगे।
जवान लड़की है, इसको पढ़ाओ लिखाओ, कुछ कराओ।
ये बच्चे हमारा जिम्मेदारी है बच्चे का ना, किसी तरह हम जिम्मेदारी ले सकते हैं।
नहीं, इतनी बड़ी लड़की को साथ में लाने की क्या जरूरत है?
फिर कहाँ पर रख के आएंगे?
घर पे रखो, इसको पढ़ाओ।
घर पर है नहीं कोई, किसके पास छोड़ के आएंगे?
छोड़ के तो घर पे क्या पढ़ने लिखने के लिए छोड़ो ना बच्ची को, पढ़ लिख लेगी घर पे।
गरीब दुखिया जो कहाँ से पढ़ा सकते हैं? बच्चे लोग क्या
कहाँ रहते हो आपके?
कहाँ
पढ़ा सकते हैं?
क्या
रहते क्या हो?
हाँ,
कहाँ रहते हो?
झुग्गी उधर है हम सबके, उधर से तो होके आए हम लोग। उधर है हम सबके झुग्गियाँ भी ऊपर झाड़ ऊपर खाना है सब
ਤਾਂ ਨਹੀਂ, ਤਿੰਨ ਤਿੰਨ ਚਾਰ ਚਾਰ ਗੱਟੇ ਚੱਕ ਕੇ ਲੈ ਜਾਂਦੇ ਜਵਾਕ ਇਹਨਾਂ ਦੇ 6 6 7 7 ਸਾਲ ਦੇ।
ਉਡਾ ਦਿੰਦੇ ਸਾਰੇ ਜੀ, ਜੋ ਗੱਟਾ ਕਹਿੰਦੇ ਜ਼ਿਮੀਦਾਰ ਦੇ ਦਾ ਲੱਗਦਾ, ਸਾਰੀ ਢੇਰੀ ਉਡਾ ਦਿੰਦੇ।
ਫਿਰ ਆਪਾਂ ਇਹਨਾਂ ਨਾ ਕਹੀਏ ਵੀ ਇਹ ਨਹੀਂ ਕਰਦੇ, ਬਾਹਰੋਂ ਆਉਂਦੇ ਆ।
ਨਾਲ ਚਲੋ, ਕੱਲ ਵੀ ਅਸੀਂ ਇੱਥੇ ਆ, ਕੱਲ ਵੀ ਆਵਾਂਗੇ, ਅੱਜ ਵੀ।
ਤੁਸੀਂ ਸ਼ਾਮ ਨੂੰ ਚੋਰੀ ਕਰਦੇ, ਰਾਤ ਨੂੰ ਜਦੋਂ ਤੁਹਾਨੂੰ ਪਤਾ ਤੁਸੀਂ ਵੇਖ ਲੈਂਦੇ ਹੋ, ਫੋਨ ਹੈਗਾ, ਫੋਟੋ ਖਿੱਚ ਲਿਆ ਕਰੋ। ਬਾਅਦ 'ਚ ਅਸੀਂ ਆਪੇ ਲੱਭ ਲਾਂਗੇ ਬੱਚਾ ਕਿੱਥੇ ਆ, ਅਸੀਂ ਲੱਭ ਕੇ ਆਪੇ ਲੈ ਜਾਂਗੇ।
ਹਾਂ।
ਨਹੀਂ, ਫੋਟੋ ਹੀ ਖਿੱਚ ਲਓ, ਕੋਈ ਨਹੀਂ।
बच्चे को उसके मम्मी
ਆਪਾਂ ਤਾਂ ਕਹਿ ਰਹੇ ਹਾਂ ਵੀ ਇਹ ਬਾਹਰੋਂ ਨਹੀਂ ਆਉਂਦੇ, ਇਹ ਝੋਪੜੀਆਂ ਵਾਲੇ ਵੀ ਕਰਦੇ ਆ।
ठीक है, इन लोगों बच्चों की कंप्लेंट हुई है, बच्चे चोरी का सामान उठा लाते हैं। ਇਹ ਤਾਂ ਗਲਤ ਗੱਲ ਆ ਨਾ, ਜੇ ਗਰੀਬਾਂ ਵਾਸਤੇ ਬਣੇ, ਬੱਚੇ ਨੂੰ ਤਾਂ ਨਾ ਲਿਆਓ ਨਾਲ।